ਬਹੁਤ ਤੁਸੀਂ ਲੋਕਾਂ ਦੇ ਨਾਲ ਘਰ ਖਰਾਬ ਕਰਤੇ ਹੁਣ ਨਾ ਕਰੋ ਤੁਹਾਡੇ ਅਗੇ ਬੇਨਤੀ ਹੈ ਛੱਡੋ ਇਹ ਜੇ ਬੰਦਿਆਂ ਤੋਂ ਦੂਰ ਹੋ ਆਦਾ ਵੀ ਘਰ ਵਸਾਓ ਤੇ ਦੂਜਿਆਂ ਦਾ ਵੀ ਵਸਣ ਦਿਓ ਐਸਐਸਪੀ ਨੂੰ ਮਿਲਣਾ ਐ ਐਸਐਸਪੀ ਮੈਨੂੰ ਮਿਲਣ ਆਇਆ ਤੁਸੀਂ ਕੋਈ ਸ਼ਿਕਾਇਤ ਦੇਣਾ ਹੈ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹਨੀ ਆ ਦੂਜਿਆਂ ਦੇ ਘਰ ਟਾਇਆ ਨਾ ਬਲਡੋజర్ ਜਿਹੜੇ ਚਿੱਟਾ ਵੇਚਦੇ ਸੀਗੇ ਐਂਦੇ ਘਰ ਵੀ ਟਾਇਆ ਜਾਵੇ ਬਲਡੋజర్ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਇਸ ਲੈਡੀਆਂ ਦੇ ਬਹੁਤ ਖੁਲਾਸੇ ਹੋਣਗੇ ਦਮਾਨ ਮਿਲਿਆ ਜੱਸਾ ਸਾਹਿਬ ਕੋਲ ਤੇ ਮਾਰਨਾ ਚੰਗੀ ਦਾ ਤਸੱਲੀ ਬਲਵਿੰਦਰ ਸਿੰਘ ਨੂੰ ਕਾਬੂ ਕਰੋ ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ ਤੇ ਜੋ ਨਸ਼ਾ ਤਸਕਰ ਨੇ ਇਹ ਫਾਜ਼ਲ ਕਹਤੋ ਨਸ਼ਾ ਲੈ ਕੇ ਆਂਦੀ ਹੈ 4 ਤਰੀਕ ਨੂੰ ਇਹਨਾਂ ਦੇ ਕੋਲ 1.300 ਗ੍ਰਾਮ ਨਸ਼ਾ ਤਿਆ ਚੁੱਕਤਾ ਸੀਗਾ ਕਿਸਾਨ ਚੌਕ ਤੇ ਵੀਡੀਓ ਹੈ सदर थाना ਦੇ ਵਿੱਚ ਪ੍ਰੈਜਰ ਦੋਨੇ ਵਰਨਾ ਗੱਡੀ ਤੇ ਸੀ ਦਿੱਲੀ ਨੰਬਰ ਸੀ ਠੀਕ ਹੈ ਜੀ ਗੱਡੀ ਦੇ ਪਿਛਲੇ ਪਾਸੇ ਸੀਗਾ ਪਰ ਉਹ ਪਰ ਤੂੰ ਲੈ ਕੇ ਆਏ ਸੀ ਪ੍ਰਸ਼ਾਸਨ ਨੇ ਰੋਕਿਆ ਵੀ ਮਲਾਜ਼ਮਾਂ ਨੇ ਰੋਕਿਆ ਇਹਨੇ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ ਕਹਿੰਦੀ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ ਮੈਂ ਵੀ ਮਲਾਜ਼ਮਾਂ ਉਥੇ ਕਿਉਂਕਿ ਲੇਡੀ ਨੂੰ ਮਲਾਜ਼ਮ ਨਹੀਂ ਸੀ ਮੋ ਕਹਤੇ ਕਿ ਉਥੇ ਜਿਹਨਾਂ ਦੇ ਮਲਾਜ਼ਮਾਂ ਦਾ ਬੰਦਿਆ ਦਾ ਜੋਰ ਨਹੀਂ ਚੱਲਿਆ ਕਿਉਂਕਿ ਇਹਨਾਂ ਕੰਮ ਹੀ ਹੈ ਇਹ ਅਲਿਗੇਸ਼ਨ ਲਾ ਦਿੰਦੀ ਆ ਵੀ ਮੇਰੇ ਤੇ ਹੱਥ ਪਾਇਆ ਇਸ ਕਰਕੇ ਗੱਡੀ ਪਾਗੀ ਉਹ ਵੀਡੀਓ ਸਦਰ ਖਾਨੇ ਚ 4 ਤਰੀਕ ਨੂੰ ਇਹ ਫਾਇਲ ਕਹਤੋ ਲੋਕੇਸ਼ਨ ਚੈੱਕ ਕਰੋ 파ਜਲ ਕਹਤੋ 1 ਕਿਲੋ 300 ਗ੍ਰਾਮ ਹਿਰੋਇਨ ਲੈ ਕੇ ਆਈ ਹੈ 7:07 ਵਜੇ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਪਰਾਲਾ ਜਿਹੜਾ ਇੰਨਾ ਬਹੁਤ ਵਧੀਆ ਮਾਨ ਸਰਕਾਰ ਦਾ ਬਹੁਤ ਵਧੀਆ ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਿਆ ਜਾਂ ਕੋਈ ਮੁਲਾਜ਼ਮ ਹੈ ਤਾਂ ਕੋਈ ਵੀ ਅਧਿਕਾਰੀ ਹੈ ਬੂਰਾ ਕੰਮ ਕਰ ਰਿਹਾਗਾ ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ ਤੁਸੀਂ ਕਹ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹ ਰਿਲੇਸ਼ਨ ਹੈ ਵੱਡੇ ਅਧਿਕਾਰੀ ਕਿੱਡੇ ਕਰਨ ਵੱਡੇ ਹੈ ਵੱਡੇ ਜੀ ਐਸਐਸਪੀ ਐਸਪੀ ਡੀਐਸਪੀ ਜਿਨ੍ਹਾਂ ਦੇ ਵਿਧ ਪ੍ਰੂਫ ਮੇਰੇ ਕੋਲ ਨਹੀਂ ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਹਾਂ ਇਹ ਉਹ ਕੱਲ ਵੀ ਪਕੜੇ ਗਈ ਐ ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਲੈਣਗੇ ਪਟਿੰਡੇ ਵੀ ਰਹੇ ਐ ਸੱਤ ਸਾਲ ਪਹਿਲਾਂ ਡਿਊਟੀ ਕਰਕੇ ਗਏ ਐ ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ ਮੈਂ ਮੈਂ ਜਦੋਂ ਟਾਈਮ ਆਊਗਾ ਪ੍ਰੂਫ ਹੈਗੇ ਤੁਹਾਡੇ ਕੋਲ ਮੇਰੇ ਕੋਲ ਹੈ ਜੀ ਮੇਰੇ ਕੋਲ ਚੈਟਾਂ ਨੇ ਉਹਨਾਂ ਦੀਆਂ ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ਆਂ ਦੀਆਂ ਸਭ ਕੁਝ ਪ੍ਰੂਫ ਹੈ ਐਸ ਐਸ ਪੀ ਖੋਤ ਐਸ ਐਸ ਪੀ ਐਸ ਪੀ ਡੀ ਐਸ ਪੀ ਸਭ ਦੋਨੇ ਕੋ ਵਿਦ ਪ੍ਰੂਫ ਨੇ ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਹਾਂ ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ ਅਜੇ ਬੰਦੇ ਨੂੰ ਛੱਡ ਦੋ ਦੂਰ ਹੋ ਜਾ ਮੇਰਾ ਇਹ ਕਾਰਵਸਨ ਦਿੱਤਾਗਾ ਤੁਹਾਡਾ ਵੀ ਘਰ ਉਜਾੜ ਦੂਗੀ ਉਹਨਾਂ ਨੂੰ ਵੀ ਪਤਾ ਹੈ ਬਲੈਕਮੇਲ ਹੀ ਕਰਦੀ ਰਹੀ ਹੈ ਤੁਹਾਡੇ ਕੋਲੇ ਪ੍ਰੂਫ ਹੈਗੇ ਆ ਸਾਰੇ ਹਨਾ ਤੁਸੀਂ ਉਹਨਾਂ ਦੇ ਨਾਮ ਲੈ ਦੋ ਨਾਮ ਨਹੀਂ ਐਵੇਂ ਆਪਾਂ ਨਾਮ ਨਹੀਂ ਲੈਣਾ ਨਾ ਪ੍ਰੂਫ ਪੇਸ਼ ਕਰ ਦੋਗੇ ਕਰਾਂਗੇ ਜਦੋਂ ਤੱਕ ਮੇਰੀ ਜਦੋਂ ਸੁਣਵਾਈ ਨਹੀਂ ਕੀਤੀ ਗਈ ਇਹਦੇ ਘਰ ਤੇ ਡੋਜਰ ਫੇਰ ਜਾਵੇ ਮੈਨੂੰ ਮੇਰਾ ਘਰ ਦਵਾਇ ਜਾਵੇ ਮੈਂ ਕਰਾਇਆ ਤੇ ਧੱਕੇ ਖਾਂਦੀ ਕਰਦੀ ਮੇਰਾ ਘਰ ਸੀਗਾ ਦੋ ਗੱਡੀਆਂ ਸੀ ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆਂ ਟੋਟਲ ਅਮਨਦੀਪ ਕੋ 6 ਗੱਡੀਆਂ ਨੇ 2 ਇਨੋਵਾ 1 ਵਰਨਾ ਥਾਰ ਬੂਟ ਸਕੂਟਰੀ ਰੋਲੈਕਸ ਦੀਆਂ ਘੜੀਆਂ ਸੋਨਾ ਚਾਂਦੀ ਠੀਕ ਹੈ ਮੈਂ ਲੋਨ ਕਰਾ ਦੇ ਇਹ ਚਿੱਟੇ ਤੋਂ ਚਿੱਟੇ ਤੋਂ ਬਣਾਇਆ ਤੁਸੀਂ ਆਪ ਸਿਆਣੇ ਹੋ ਇੰਨੇ ਮੁਲਾਜ਼ਮ ਨੇ ਕਨਸਟੇਬਲਾਂ ਦੀ ਰੈਕਟ ਡਿਊਟੀ ਕਰਦੇ ਨੇ ਠੀਕ ਹੈ ਤੁੱਪੇ ਬੈਠੇ ਹੁੰਦੇ ਨੇ ਉਹਨਾਂ ਕੋਲ ਤਾਂ ਹੱਥ ਤੱਕ ਲੋਨ ਦੇ ਕਿਸ਼ਤਾਂ ਹੀ ਨਹੀਂ ਭਰਿਆ ਗਈਆਂ ਇਹ ਜੋ ਦੋ ਦੋ ਤਰੋੜ ਦੇ ਕੋਟੇ ਕਿੱਥੋਂ ਲੈ ਸਕਦਾਗਾ ਕਦੇ ਕਿੰਨੂ ਬਲੈਕਮੇਲ ਕਰਦੀ ਹੈ ਕਦੇ ਕਿੰਨੂ ਬਲੈਕ ਇਹਦਾ ਤੰਦਾ ਹੈ ਇਹ ਬਲਵਿੰਦਰ ਸਿੰਘ ਨਾਲ ਮਿਲਿਆ ਹੋਇਆ ਉਹਨੂੰ ਬਲਵਿੰਦਰ ਸਿੰਘ ਨੂੰ ਅਰੈਸਟ ਕਰੋ ਜਿਵੇਂ ਮਰਜੀ ਮੈਨੂੰ ਕੁਝ ਵੀ ਕਰ ਸਕਦਾ ਬਲਵਿੰਦਰ ਸਿੰਘ ਮੇਰੇ ਬੱਚਾ ਉਹ ਖੁੱਲਾ ਚੈਲੰਜ ਕਰਦਾ ਤੇਰੇ ਲੱਗਦਾ ਤੋੜਾਂਗਾ ਸਿਰਫ ਇੱਕ ਦਿਨ ਦਾ ਹੀ ਦਿੱਤਾ ਕਹਿੰਦੇ ਰਿਮਾਂਡ ਸਿਰਫ ਇੱਕ ਦਿਨ ਦਾ ਨਹੀਂ ਦੇਣਾ ਚਾਹੀਦਾ ਸੀ ਨਾ ਜੇ ਦੇ ਵੀ ਦਿੱਤਾ ਜੱਜ ਨੇ ਇੱਕ ਦਿਨ ਚ ਕਿੰਨੇ ਚਪੜਾ ਬਹੁਤ ਕੁਝ ਮੈਂ ਸਾਧਕ ਕਰ ਸਕਦੀ ਆ ਕਹਿੰਦੇ ਵੀ ਇਹ ਤੁਸੀਂ ਚਿੱਟਾ ਵੇਚਦੇ ਵੀ ਖਾਂਦੇ ਵੀ ਹੈ ਚਿੱਟਾ ਲਾਂਦੇ ਵੀ ਮੈਂ ਉਦੋਂ ਵੀ ਬਹੁਤ 2022 ਚ ਵੀ ਬਹੁਤ ਕਿਆ ਸੀ ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ ਨਹੀਂ ਜੀ ਨਹੀਂ ਬਿਲੀ ਪਕਤਾ ਜੀ ਸਰਕਾਰੀ ਮੁਲਾਜ਼ਮ ਜੀ ਸਰਕਾਰੀ ਮੁਲਾਜ਼ਮ ਵੀ ਕਰਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਸਰਕਾਰੀ ਹੀ ਸਰਕਾਰੀ ਦੀ سپورਟ ਕਰਦਾ ਰਿਪੋਰਟਾਂ ਬਦਲਤੀਆਂ ਹੋਣ ਗਿਆ ਆਪਾਂ ਲਾਂਡ ਰਹਿੰਦੇ ਆ ਲਾਂਦੀ ਚਿੱਟਾ ਲਾਂਦੀ ਵੀ ਐ ਚਿੱਟਾ ਵੇਚਦੀ ਦੀ ਐ ਕਿਸੇ ਦਾ ਕੰਮ ਹੀ ਐ ਜੀ ਕਿਸੇ ਬਰਿੰਦਰ ਸਿੰਘ ਦਾ ਨਾਮ ਲੈ ਰਹੇ ਉਹਦੇ ਖਲਾਫ ਵੀ ਪ੍ਰੂਫ ਹੈ ਹਾਂ ਜੀ ਹੁੰਦਾ ਬਲਾ ਵੀ ਸਾਰਾ ਕੁਝ ਹੀ ਐ ਮੇਰੇ ਕੋਲ ਗੈਂਗਸਟਰ ਐ ਇੰਨੇ ਇੰਨੇ ਪ੍ਰੂਫ ਐ ਦੋ ਨਜਾਇਜ਼ ਅਸਲੇ ਠੀਕ ਐ ਹੁਣ ਵੀ ਨਿੱਕੀਆਂ ਕੁੜੀਆਂ ਬਣਾ ਕੇ ਇਹਨੇ 70 ਲਾਏ ਹੋ ਐਸੀ ਗੱਡੀ ਦੇ ਉੱਤੇ ਪੰਜਾਬ ਪੁਲਿਸ ਇਸ ਤਰ੍ਹਾਂ ਕਿਹਦੇ ਗੱਡੀ ਨੂੰ ਕੋਈ ਹੱਥ ਨਹੀਂ ਲਾਂਦਾ ਸੀਗਾ ਬਲਵਿੰਦਰ ਇਹ ਲੈ ਕੇ ਆਂਦੇ ਸੀ ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ ਉਹਨੂੰ ਜੂਰ ਪੜਾ ਜਾਵੇ ਬਹੁਤ ਖੁਲਾਸੇ ਹੋਣਗੇ ਪਹਿਲਾਂ ਵੀ ਪੰਜਾਬ ਕਦਮ ਚੱਲ ਰਿਹਾ ਬਲਵਿੰਦਰ ਸਿੰਘ ਦੇ ਉੱਤੇ ਅੱਜ ਦੀ ਨਵੀਂ ਹੀਰੋਇਨ ਦੇਵੀ ਗੱਡੀ ਕੀ ਦੇ ਨਾਮ ਤੇ ਹੈ ਅਮਨਦੀਪ ਦੇ ਕੈਸ਼ ਗੱਡੀਆਂ ਪਹਿਲਾਂ ਇਹਦੇ ਕੋਲ ਗੱਡੀ ਸੀ 788 ਨੰਬਰ ਥਾਰ ਉਹ ਗੱਡੀ ਪਤਾ ਨਹੀਂ ਨੇ ਕਿੱਥੇ ਕਰਤੀ ਦੂਜੀ ਨਾਂ ਦੀ ਗੱਡੀ ਲਈ ਇਹਨੇ ਥਾਰ ਦੋ ਗੱਡੀਆਂ ਪਹਿਲਾ ਵਾਲੀ ਗੱਡੀ ਕਿਹਦਾ ਕਿੱਥੇ ਕਰਤੀ ਕਿਨੇ ਓਡੀ ਗੱਡੀ ਵੀ ਅੱਜ ਖੜੀ ਹੈ ਬੀਡ ਰੋਡ ਤੇ ਮਾਨਾ ਗੱਡੀ ਸੋਨੂ ਕੋਲਾ ਬੂਟ ਤੇ ਸਟicker ਲਾਇਆ ਇਹ ਬਲੂ ਬੂਟ ਚਲਾਂਦੀ ਹੈ ਬੂਟ ਨਹੀਂ ਚਲਾਂਦੀ ਬਲਵਿੰਦਰ ਹੈ ਬਲਵਿੰਦਰ ਸਟicker ਲਗਾ ਕੇ ਕਿਵੇਂ ਚਲਾ ਸਕਦਾ ਪੰਜਾਬ ਪੁਲਿਸ ਦਾ ਇੰਨਾ ਮਤਲਬ ਤੁਸੀਂ ਲੋਕਾਂ ਤੇ ਤੁਸ ਮੰਨਦੇ ਹੋ ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਹੋ ਕਈ ਹਫ਼ਤੇ ਬਹੁਤ ਵਧੀਆ ਨੇ ਪਰ ਕਈ ਨਾਲ ਮਿਲੇ ਹੋਏ ਨੇ ਤੋਂ ਨੂੰ ਮੈਂ ਸਾਰਿਆਂ ਨੂੰ ਵਿਚਾਰਸ਼ ਕਰਨਾ ਚਾਹਨੀ ਆ ਇਹਦਾ ਕਰਕੇ ਬਲ ਡੋਜਰ ਫੇਰਿਆ ਹੀ ਜਾਵੇ ਇਹਦਾ ਕਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ ਡੂਟੀ ਕਰਕੇ ਨਹੀਂ ਬਣਾਇਆ ਇਹ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਹੈ ਪੁਲਿਸ ਲਾਈਨ ਚ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ ਡਿਊਟੀ ਮਾਨਸਾ ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਇਹ ਇੰਨਾ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ ਡਿਊਟੀ ਮਾਨਸਾ ਕਰ ਪੁਲਿਸ ਲਾਈਨ ਚ ਰਹੀ ਹੈ ਐਸੀ ਤਰਲੇ ਟੀਕੇ ਲਾ ਰਹੀ ਹੈ ਇਹਨੇ ਨਰਸ ਦਾ ਕੋਰਸ ਕੀਤਾ ਪ੍ਰੂਫ ਕੀਤਾ ਜਾਵੇ ਇਹਨੇ ਨਰਸ ਦਾ ਕੋਰਸ ਕੀਤਾ ਤੁਸੀਂ ਉਹ ਪ੍ਰੋਪਰਟੀ ਦੀ ਗੱਲ ਕਰ ਰਹੇ ਸੀਗੇ ਖਤਰਾ ਮੈਨੂੰ ਦੋਨਾਂ ਤੋਂ ਹੈ ਇਹ ਇਹ ਅੰਦਰ ਹੈ ਕਿ ਇਹਨੇ ਸਾਨੂੰ ਬਲਵਿੰਦ ਨੂੰ ਬਾਹਰ ਛੱਡਿਆ ਹੋਇਆ ਠੀਕ ਹੈ ਉਹ ਅਧਿਕਾਰੀਆਂ ਦੇ ਮੈਂ ਨਾਮ ਲੈ ਰਹੀਆਂ ਜਾਂ ਕੁਝ ਵੀ ਕਹਿ ਰਹੀਆਂ ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ ਮੇਰੇ ਬੱਚਿਆਂ ਸਮੇਤ ਕੋਈ ਵੀ ਗੱਲਬਾਤ ਹੋ ਗਈ ਅਮਨਦੀਪੋਂ ਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਹਰ ਨਾਮ ਪੋਸਟ ਪਾ ਕੇ ਜਾऊंगी ਜੇ ਮੈਨੂੰ ਕੋਈ ਵੀ ਨਿਯੁਕਤੀ ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਸੀ ਆ ਪ੍ਰਾਪਰਟੀ ਕੀ ਕੀ ਪ੍ਰਾਪਰਟੀ ਹੈਗੀ ਹੈ ਪ੍ਰਾਪਰਟੀ ਆ ਜੀ ਅਦਰਸ਼ ਨਗਰ ਦੇ ਵਿੱਚ 500 ਗੱਜ ਦਾ ਪਲਾਟ ਐਂਦੇ ਭਰਾ ਦੇ ਨਾਮ ਤੇ ਵਿਰਾਟ ਗ੍ਰੇਨ ਮੰਨੇ ਤਾਂ ਨਿਕਲੋਣੀ ਐ ਉੱਥੇ ਕਰੋਨਾ ਦੀ ਕੋਠੀ ਆ ਇਕੱਲੇ ਰਹਿੰਦੇ ਆ ਕੋਟੇ ਚ ਅਮਨਦੀਪ ਕੋਲ ਕਨਸਟੇਬਲ ਬੈਟ ਨੰਬਰ 1248 ਚੱਕ ਪਤੇ ਸਿੰਘ ਵਾਲਾ ਉੱਥੇ ਵੀ ਨੇ ਕੋਠੀ ਬਣਾ ਰੱਖੀ ਆ ਕੀ ਕਾ ਜੀ ਕਿਸਾਨ ਚੌਕ ਤੋਂ ਅੱਗੇ ਕਲੌਨੀ ਕੱਟੀ ਆ ਉੱਥੇ ਵੀ ਪਲਾਟ ਹੈ ਵਰਨਾ ਆਡੀ ਥਾਰ ਬੁਇਟ ਸਕੂਟਰੀ ਰੋਲੈਕਸ ਦੇ ਘੜੀਆਂ ਸੋਨੇ ਦੇ ਚੈਨਾ ਇਹਦੇ ਵੀਡੀਓ ਚ ਪਾਈਆਂ ਕਿੱਥੋਂ ਆ ਰਹੀਆਂ ਨੇ ਦੂਜੇ ਘਰ ਇਹਨਾਂ ਨੇ ਐਫ ਆਈ ਆਰ ਦੱਚ ਕੀਤੀ ਆ ਉਹਨਾਂ ਦਾ ਇਹ ਲਾਲ ਸਿੰਘ ਬਸਤੀ ਦਾ ਐਡਰੈਸ ਦੱਸਿਆਗਾ ਇਹ ਲਾਲ ਸਿੰਘ ਬਸਤੀ ਨਹੀਂ ਵਿਰਾਟ ਗ੍ਰੀਨ ਦੇ ਵਿੱਚ ਇਹ ਆਪੇ ਆਪ ਨੂੰ ਬਚਾਣਾ ਚਾਹੁੰਦੀ ਆ ਜਾਂ ਅਫਸਰ ਬਚਾਣਾ ਚਾਹੁੰਦੇ ਆ ਲਾਜ਼ਿੰਗ ਬਸਤੀ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ ਵਿਰਾਟ ਗਰੇਨਾ ਮੁਟਾਨਿਆਂ ਪੁੱਲ ਲਾਡ ਗਰੇਨ ਪਾਰਕ ਕੋ ਤੇ ਉਹਦਾ ਐਡਰੈਸ ਰੱਖੋ ਨਾ ਤੁਸੀਂ ਐਮ ਆਈ ਆਟੂ ਲਾਜ਼ਿੰਗ ਬਸਤੀ ਕੋਲ ਖੜੇ ਹੋ ਇਹ ਅਫਸਰਾਂ ਦੇ ਮਿਲ ਨਹੀਂ ਪਕ ਤਾ ਕਈ ਸਪੋਰਟ ਕਰ ਰਹੇ ਨੇ ਮੈਂ ਉਹਨਾਂ ਨੂੰ ਹੱਥ ਛੋਟੇ ਬੇਇੱਜ਼ਤੀ ਕਾਰੀਆਂ ਸਪੋਰਟ ਨਾ ਕਰੋ ਬਖਸ਼ੋ ਐਜੇ ਬੰਦਿਆਂ ਨੂੰ ਜੇਰ ਪੇਚੋ ਜੇ ਡਾਕਟਰ ਪੇਰੇ ਜਾਵੇ ਤੇ ਕਾਫੀ ਹਰ ਹੱਦ ਤੇ